ਦੇਖੋ, ਮਹਾਰਾਜ ਨੇ ਪਹਿਲਾ ਰਾਗ ਲਿਆ ਸ਼੍ਰੀ ਰਾਗ। ਸ਼੍ਰੀ ਰਾਗ, ਇਹ ਰਾਗ ਦਾ ਸਮਾਂ ਤਕਰੀਬਨ ਸ਼ਾਮ ਨੂੰ ਸਾਢੇ ਸੱਤ ਅੱਠ ਵਜੇ ਦਾ ਹੈ, ਜਦੋਂ ਰਾਤ ਅਜੇ ਆਰੰਭ ਹੋਣ ਲੱਗੀ ਹੈ। ਪਾਵਨ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਤੀਹ ਰਾਗ ਸਨ। ਹੁਣ ਜਿਹਨੂੰ ਗੁਰਤਾ ਗੱਦੀ ਮਿਲੀ ਹੈ, ਇਕੱਤੀ ਰਾਗ ਨੇ, ਕਿਉਂਕਿ ਉਹ ਗੁਰੂ ਫਿਰ ਅਗਲੇ ਸਮੇਂ ਜਦੋਂ ਸੰਪੂਰਨਤਾ ਹੁੰਦੀ ਹੈ, ਤਖਤ ਸ੍ਰੀ ਦਮਦਮਾ ਸਾਹਿਬ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਨਾਲ ਦਰਜ ਕੀਤੀ, ਤੇ ਉਹਦੇ ਵਿੱਚ ਜਿਹੜਾ ਜੈਜਾਵੰਤੀ ਰਾਗ ਆ, ਉਹਦੇ ਵਿੱਚ ਕੇਵਲ ਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਬਾਣੀ ਹੈ। ਆਰੰਭਤਾ ਹੋਈ, ਪਹਿਲਾ ਰਾਗ ਸ਼੍ਰੀ ਰਾਗ ਹੈ। ਤੀਹਵੇਂ ਨੰਬਰ ਤੇ ਜਿਹੜੇ ਅਖੀਰਲਾ ਰਾਗ ਸੀ ਨਾ, ਇਹ ਸੀ ਪ੍ਰਭਾਤੀ। ਨਾਉ ਪ੍ਰਭਾਤੇ ਸ਼ਬਦ ਧਿਆਈਐ ਛੋਡੋ ਦੁਨੀ ਪ੍ਰੀਤਾ। ਇਹਦੇ ਆਪਣੇ ਸ਼ਬਦ ਤੋਂ ਹੀ ਪ੍ਰਭਾਤੀ ਰਾਗ ਜਿਹੜਾ ਹੈ ਵੀ ਪ੍ਰਭਾਤ ਦੇ ਸਮੇਂ ਦਾ ਰਾਗ, ਅੰਮ੍ਰਿਤ ਵੇਲੇ ਦਾ ਰਾਗ ਹੈ, ਸਵੇਰ ਦਾ ਰਾਗ ਹੈ, ਤੜਕਸਾਰ ਦਾ ਰਾਗ ਹੈ। ਹਨੇਰੇ ਤੋਂ ਸਵੇਰ ਨੂੰ ਲੈ ਕੇ ਜਾਣਾ ਹੈ। ਮਨੁੱਖੀ ਜੀਵਨ ਦੇ ਵਿੱਚ ਅਗਿਆਨਤਾ ਦਾ, ਵਿਕਾਰਾਂ ਦਾ, ਵਹਿਮਾਂ ਦਾ, ਭਰਮਾਂ ਦਾ ਹਨੇਰਾ ਪਸਰਿਆ ਪਿਆ ਹੈ, ਤੇ ਪਾਤਸ਼ਾਹ ਕਹਿੰਦੇ ਤੇਰੇ ਜੀਵਨ ਦੇ ਵਿੱਚ ਇਸ ਬਾਣੀ ਦੇ ਨਾਲ ਪ੍ਰਕਾਸ਼ ਕਰਨਾ ਹੈ। ਸਤਿਗੁਰ ਸ਼ਬਦ ਉਜਾਰੋ ਦੀਪਾ, ਤੇਰੀ ਸੁਰਤ ਨੂੰ ਪ੍ਰਕਾਸ਼ ਵਾਲੇ ਪਾਸੇ ਲੈ ਕੇ ਜਾਣਾ ਹੈ, ਤੈਨੂੰ ਸੁਚੇਤ ਕਰਨਾ ਹੈ। ਇਸੇ ਕਰਕੇ ਸਾਹਿਬ ਆਖਣ ਲੱਗੇ, ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ। ਗੁਰੂ ਦੀ ਬਾਣੀ ਨਾਲ ਸਾਂਝ ਬਣੇਗੀ, ਅੰਤਰ ਆਤਮਿਕ ਚ ਪਿਆਰ ਪੈਦਾ ਹੋਵੇਗਾ। ਜਦੋਂ ਹੁਣ ਇਹ ਕਾਰਜ ਜਿਹੜਾ ਸੱਚੇ ਪਾਤਸ਼ਾਹ ਨੇ